ਜਗਰਾਉਂ ਦੇ ਕੋਠੇ ਸ਼ੇਰਜੰਗ ਵਿਖੇ ਬੀਤੀ ਰਾਤ ਉਸ ਸਮੇਂ ਵੱਡੀ ਵਾਰਦਾਤ ਹੋ ਗਈ, ਜਦੋਂ ਕੋਠੇ ਸ਼ੇਰਜੰਗ ਦੇ ਰਹਿਣ ਵਾਲੇ ਇੱਕ ਵਿਅਕਤੀ ਨੂੰ ਕੁਝ ਅਣਪਛਾਤੇ ਵਿਅਕਤੀਆਂ ਨੇ ਘੇਰ ਕੇ ਪਹਿਲਾਂ ਉਸ ਦੀ ਗੱਡੀ ਉੱਪਰ ਗੋਲੀਆਂ ਚਲਾਈਆਂ ਅਤੇ ਉਸ ਦੀ ਨਵੀਂ ਸਕਾਰਪੀਓ ਗੱਡੀ ਨੂੰ ਅੱਗ ਲਾ ਕੇ ਫਰਾਰ ਹੋ ਗਏ। ਮੌਕੇ ਤੇ ਪਿੰਡ ਦੇ ਲੋਕਾਂ ਨੇ ਉਸ ਨੂੰ ਜ਼ਖਮੀ ਹਾਲਤ ਵਿੱਚ ਜਗਰਾਉਂ ਦੇ ਇੱਕ ਪ੍ਰਾਈਵੇਟ ਹਸਪਤਾਲ ਵਿੱਚ ਦਾਖਲ ਕਰਵਾਇਆ, ਜਿੱਥੇ ਉਸ ਦੀ ਹਾਲਤ ਨਾਜ਼ੁਕ ਦੇਖਦੇ ਹੋਏ ਲੁਧਿਆਣੇ ਰੈਫਰ ਕਰ ਦਿੱਤਾ। ਇੱਥੇ ਹੈਰਾਨੀ ਦੀ ਗੱਲ ਇਹ ਰਹੀ ਕਿ ਮੌਕੇ ਤੇ ਪਹੁੰਚੀ ਪੁਲਿਸ ਕੁਝ ਹੀ ਮਿੰਟਾਂ ਵਿੱਚ ਮੌਕੇ ਦਾ ਜਾਇਜ਼ਾ ਲੈ ਕੇ ਚੱਲਦੀ ਬਣੀ ਅਤੇ ਇਸ ਮਾਮਲੇ ਤੇ ਕੁਝ ਬੋਲਣ ਤੋਂ ਵੀ ਇਨਕਾਰ ਕਰ ਦਿੱਤਾ। ਮੌਕੇ ਤੇ ਪਹੁੰਚੀ ਫਾਇਰ ਬ੍ਰਿਗੇਡ ਨੇ ਪਹੁੰਚ ਕੇ ਅੱਗ ਨਾਲ ਭਾਂਬੜ ਬਣੀ ਗੱਡੀ ਦੀ ਅੱਗ ਨੂੰ ਬੁਝਾ ਕੇ ਅੱਗ ਤੇ ਕਾਬੂ ਪਾਇਆ ਹੈ। ਇਸ ਮੌਕੇ ਜ਼ਖਮੀ ਜਸਕੀਰਤ ਸਿੰਘ ਦੇ ਰਿਸ਼ਤੇਦਾਰ ਜਗਜੀਤ ਸਿੰਘ ਨੇ ਦੱਸਿਆ ਕਿ ਜਸਕੀਰਤ ਸਿੰਘ ਸ਼ੇਅਰ ਮਾਰਕੀਟ ਦਾ ਕੰਮ ਕਰਦਾ ਹੈ ਅਤੇ ਉਸ ਨੂੰ ਕੁਝ ਸਮਾਂ ਪਹਿਲਾਂ ਫਰੌਤੀ ਦੀ ਕਾਲ ਵੀ ਆਈ ਸੀ, ਜਿਸ ਕਰਕੇ ਪੁਲਿਸ ਨੇ ਉਸ ਨੂੰ ਗਨਮੈਨ ਵੀ ਦਿੱਤਾ ਸੀ। ਪਰ ਅੱਜ ਉਸ ਉੱਪਰ ਕਿਸ ਨੇ ਹਮਲਾ ਕੀਤਾ ਹੈ ਅਤੇ ਕਿਸ ਨੇ ਉਸ ਦੀ ਗੱਡੀ ਨੂੰ ਅੱਗ ਲਾਈ ਹੈ, ਇਸ ਬਾਰੇ ਉਹਨਾਂ ਨੂੰ ਕੁਝ ਨਹੀਂ ਪਤਾ। ਆਓ ਦੇਖਦੇ ਹਾਂ ਜਗਰਾਉਂ ਤੋਂ ਹੇਮਰਾਜ ਬੱਬਰ ਦੀ ਇਹ ਖਾਸ ਰਿਪੋਰਟ।
ਐਮਸੀ ਨੇ।
ਜੱਗੀ ਭਾਜੀ, ਜਿਹੜੀ ਗੱਡੀ ਨੂੰ ਲੱਗੀ ਅੱਗ ਉੱਗ ਲੱਗੀ, ਕੀ ਮਸਲਾ ਸਾਰਾ ਜੀ?
ਜੱਗੀ ਜੀ, ਕੀ ਹੋਇਆ ਇਹ?
ਵੀਰੇ, ਇਹ ਮਸਲਾ ਤਾਂ ਮੈਨੂੰ ਪਤਾ ਕੀ ਹੋਇਆ ਵਾ।
ਹਾਂ, ਅੱਛਾ ਜੀ।
ਜੱਸਾ ਮੇਰਾ ਛੋਟਾ ਭਰਾ ਬਾਈ।
ਨਹੀਂ, ਜੱਸਾ ਕੌਣ ਹੈ ਜੀ, ਕਿੱਥੋਂ ਦਾ?
ਕਿਉਂਕਿ ਜੱਸਾ ਵੀਰੇ ਆਪਣੇ ਨਾ ਆਪਣੇ ਕੋਟੇ, ਇਹਦਾ ਪਿੰਡ ਹੈਗਾ ਖਾੜਾ ਪਿੰਡ।
ਅੱਛਾ ਜੀ।
ਬਾਈ ਇਹਦੇ ਫਾਦਰ ਸਾਹਿਬ ਵੀ, ਇਹਨਾਂ ਕੋਲ ਟਰੱਕ ਸੀਗਾ। ਬਾਈ ਇਹ ਬੰਦਾ ਇੰਨੇ ਸਟਰਗਲ ਕੀਤਾ ਬੰਦੇ ਨੇ, ਮਤਲਬ ਤੁਸੀਂ ਸੋਚ ਨਹੀਂ ਸਕਦੇ ਬਾਈ।
ਠੀਕ ਹੈ ਜੀ। ਨਹੀਂ, ਹੁਣ ਇਹ ਜਿੱਥੇ ਅੱਗ ਲੱਗੀ ਹੈ, ਇੱਥੇ ਕੌਣ ਰਹਿੰਦੇ ਨੇ? ਫਾਦਰ ਰਹਿੰਦੇ ਨੇ?
ਬਾਈ ਇੱਥੇ ਜੱਸਾ ਰਹਿੰਦਾ ਇੱਥੇ ਹੁਣ।
ਅੱਛਾ, ਆਪ ਖਾੜੇ ਦੇ ਇੱਥੇ ਰਹਿੰਦੇ ਨੇ।
ਹਜੇ 4-5 ਮਹੀਨੇ ਪਹਿਲਾਂ ਭੈਣ ਦਾ ਵਿਆਹ ਕੀਤਾ ਸੀ ਬਾਈ ਅਸੀਂ।
ਅੱਛਾ ਜੀ।
ਬਾਈ ਇਹ ਬੰਦੇ ਨੇ ਨਾ ਡਾਊਨ ਟੂ ਅਰਥ ਨਹੀਂ ਕਹਿੰਦਾ ਬੰਦਾ, ਜਿਹਦੇ ਕੋਲੇ ਰੋਟੀ ਵੀ ਨਹੀਂ ਹੁੰਦੀ, ਇਹ ਬੰਦੇ ਨੇ ਇੰਨੀ ਮਿਹਨਤ ਕੀਤੀ ਬਾਈ ਬੰਦੇ ਨੇ।
ਹਾਂ।
ਤੇ ਅੱਜ ਮੇਰੇ ਭਰਾ ਤੇ ਹਮਲਾ ਹੋਇਆ ਵਾ ਬਾਈ। ਕੀ ਸਰਕਾਰ ਕੀ ਆ ਜਾਂ ਪੁਲਿਸ ਪ੍ਰਸ਼ਾਸਨ ਕੀ ਕਰ ਰਿਹਾ ਵਾ? ਰੋਜ਼ ਹਮਲੇ ਹੋ ਰਿਹਾ ਬਾਈ।
ਨਹੀਂ, ਇਹ ਜਿਹੜੀ ਗੱਡੀ ਨੂੰ ਅਚਾਨਕ ਅੱਗ ਲੱਗੀ ਹੈ ਜਾਂ ਹਮਲਾ ਹੋਇਆ?
ਹੁਣ ਬਾਈ ਆ ਦੇਖੋ, ਤੇ ਉਹਦੇ ਸੱਟਾਂ ਵੀ ਮਾਰੀਆਂ ਬਾਈ, ਹਮਲਾ ਹੀ ਹੋਇਆ ਫਿਰ ਤਾਂ ਇਹ। ਜੇ ਅਚਾਨਕ ਅੱਗ ਲੱਗੀ, ਹਮਲਾ ਥੋੜੀ ਬਾਈ।
ਤੇ ਉਹ ਮੁੰਡਾ ਕਿੱਥੇ ਹੈ ਇਸ ਟਾਈਮ?
ਉਹਨੂੰ ਡੀਐਮਸੀ ਬਾਈ। ਹੁਣ ਮੈਂ ਆਹ ਦੇਖੋ ਖੂਨ ਮੇਰਾ, ਮੈਂ ਪਹਿਲਾਂ ਜਾਣ ਲੱਗਿਆ ਸੀ ਬਾਈ। ਇੰਨੀ ਨਲਾਇਕੀ ਆ ਸਾਡੀ ਐਂਬੂਲੈਂਸਾਂ ਦੀ, ਉਹਦੇ ਵਿੱਚ ਏਸੀ ਦਾ ਕੋਈ ਪ੍ਰਬੰਧ ਨਹੀਂਗਾ, ਪੈਸੇ ਬਹੁਤ ਲੈਂਦੇ ਆ। ਠੀਕ ਆ ਬਾਈ, ਕਿਉਂਕਿ ਮੈਂ ਆਪ ਸ਼ੂਗਰ ਪੇਸ਼ੈਂਟ ਬਾਈ, ਮੈਂ ਆਪ ਉਤਰ ਕੇ ਬਾਹਰ ਆ ਗਿਆ ਬਾਈ।
ਜੱਗੀ ਵੀਰ, ਉਹ ਜਿਹੜਾ ਮੁੰਡਾ ਸੀ ਕੱਲਾ ਸੀਗਾ?
ਬਾਈ ਮੈਨੂੰ ਇਹ ਚੀਜ਼ ਦਾ ਪਤਾ, ਮੈਨੂੰ ਤਾਂ ਫੋਨ ਆਇਆ, ਮੈਂ ਨਾਲ ਹੀ ਡੀਐਮਸੀ ਪਹੁੰਚ ਗਿਆ, ਉਹ ਆਪਣੇ ਕਲਿਆਣੀ ਪਹੁੰਚ ਗਿਆ ਬਾਈ ਉੱਥੇ।
ਅੱਛਾ, ਹੁਣ ਕਿੱਥੇ ਉਹ?
ਤੇ ਬਾਈ ਇੰਨਾ ਅੱਛਾ ਇਨਸਾਨ ਆ ਬਾਈ, ਆਪਾਂ ਕਹੇ ਵੀ ਰੱਬ ਰੂਪੀ ਇਨਸਾਨ ਆ ਬਾਈ, ਕਿਸੇ ਨੂੰ ਮਾੜਾ ਨਹੀਂ ਕਹਿੰਦਾ।
ਹੁਣ ਕਿੱਥੇ ਵੀਰ ਉਹ?
ਨਾ ਕੋਈ ਡਰਿੰਕ ਲੈਂਦਾ ਬਾਈ ਉਹ ਬੰਦਾ।
ਹੁਣ ਬਾਈ ਕਿੱਥੇ ਆ ਉਹ?
ਬਾਈ ਅੱਜ ਉਹਨੂੰ ਰੈਫਰ ਕਰਤਾ ਹੁਣੀ ਉਹਨਾਂ ਨੂੰ।
ਵੀਰੇ,
ਉਹ ਵਿਆਹਿਆ ਹੋਇਆ?
ਮੈਰਿਡ ਆ ਬਾਈ, ਦੋ ਬੱਚੇ, ਟਵਿੰਸ ਬੱਚੇ ਆ ਬਾਈ ਉਹਦੇ।
ਜੱਗੀ ਜੀ, ਉਹਦਾ ਪੂਰਾ ਨਾਮ ਕੀ ਹੈ ਮੁੰਡੇ ਦਾ?
ਜਸਕੀਰਤ ਬਾਈ।
ਤੇ ਉਹਦੇ ਡੈਡੀ ਦਾ ਨਾਮ?
ਨਹੀਂ ਬਾਈ, ਮੈਂ ਉਹਨਾਂ ਨੂੰ
ਜੱਗੀ ਭਾਜੀ, ਜੋ ਤੁਹਾਨੂੰ ਸ਼ੁਰੂਆਤ ਦੇ ਵਿੱਚ ਕੀ ਪਤਾ ਲੱਗਿਆ ਜਦੋਂ ਤੁਹਾਨੂੰ ਫੋਨ ਆਇਆ ਕਿ ਉੱਥੇ ਗਏ ਆ?
ਬਾਈ ਮੈਨੂੰ ਫੋਨ ਆਇਆ ਮੇਰੇ ਭਾਣਜੇ ਦਾ, ਪਹਿਲਾਂ ਮੈਨੂੰ ਆਇਆ ਸਕਾਈ ਫੋਟੋਗ੍ਰਾਫੀ ਦਾ ਜਿਹੜੇ ਮੇਰੀ ਮਾਰਕੀਟ 'ਚ ਆ, ਕਿਉਂਕਿ ਜੱਸੇ ਦੀ ਪਹਿਲਾਂ ਦੁਕਾਨ ਮੇਰੇ ਨਾਲ ਹੀ ਦੁਕਾਨ ਸੀ ਬਾਈ।
ਅੱਛਾ ਜੀ। ਅੱਛਾ ਜੀ।
ਤੇ ਉਦੋਂ ਬਾਅਦ ਮੈਨੂੰ ਸਕਾਈ ਦਾ ਫੋਨ ਆਇਆ ਆਕਾਸ਼ ਦਾ, ਕਹਿੰਦਾ ਵੀਰੇ ਤੈਨੂੰ ਪਤਾ ਜੱਸੇ ਨਾਲ ਇਹ ਕੁਛ ਹੋ ਗਿਆ? ਮੈਂ ਕਿਹਾ ਨਹੀਂ ਪਤਾ। ਫਿਰ ਮੈਂ ਆਪਦੇ ਕਨਫਰਮ ਕਰਨ ਵਾਸਤੇ, ਮੈਂ ਕਿਹਾ ਡਰਾਮੇ ਨਾ ਕਰ ਦੇਣਾ ਮੈਨੂੰ ਸੱਦਣ ਵਾਸਤੇ, ਮੈਂ ਆਪਦੇ ਭਾਣਜੇ ਨੂੰ ਫੋਨ ਲਾਇਆ ਆਪਣੇ।
ਜੱਗੀ ਬਾਈ, ਤੁਹਾਨੂੰ ਕੀ ਲੱਗਦਾ ਹੈ, ਕੀ ਹੈ ਮਸਲਾ ਸਾਰਾ ਇਹ ਕਿੱਦਾਂ?
ਬਾਈ ਐਕਚੁਅਲੀ ਇਹ ਤਰੱਕੀ ਕਰ ਰਿਹਾ ਸੀਗਾ।
ਹਾਂ। ਕੀ ਕੰਮ ਕਰਦਾ ਸੀ, ਬਿਜ਼ਨਸ ਕੀ ਕਰਦਾ ਸੀ?
ਜਿਵੇਂ ਕਹਿੰਦੇ ਨਾ ਆਪਾਂ ਸ਼ੇਅਰ ਮਾਰਕੀਟ ਦਾ ਕੰਮ ਸੀ ਬਾਈ ਇਹਦਾ, ਹਨਾ।
ਸ਼ੇਅਰ ਮਾਰਕੀਟ ਦਾ ਕੰਮ ਸੀ।
ਤੇ ਮੈਨੂੰ ਬਾਈ ਇਹ ਵੀ ਕੋਈ ਇਹਨੂੰ ਥ੍ਰੈਟ ਆਈ ਹੋਣੀ ਹੈ ਕੋਈ।
ਤੇ ਹੁਣ ਤੁਹਾਨੂੰ ਕੀ ਲੱਗਦਾ ਵੀ ਕੀ ਹੈ ਮਸਲਾ? ਥ੍ਰੈਟ ਆਈ ਹੋਣੀ ਹੈ।
ਰਾਈਟ ਆ ਬਾਈ, ਬਿਲਕੁਲ ਮੈਂ ਝੂਠ ਨਹੀਂ ਬੋਲੂੰਗਾ। ਪਹਿਲਾਂ ਵੀ ਇਹ ਥ੍ਰੈਟ ਆਈ ਸੀ ਇਹਨੂੰ, ਇਹਨੇ ਆਪਦੇ ਵਾਸਤੇ ਇਹਨੂੰ ਗਨਮੈਨ ਵੀ ਮਿਲੇ ਸੀ ਬਾਈ ਇੱਕ ਵਾਰ।
ਆਈ ਸੀ। ਠੀਕ ਆ।
ਇਹਨੂੰ ਰੀਅਲਟੀ ਇਹਨੂੰ ਥ੍ਰੈਟ ਆਈ ਆ, ਪਰ ਇਹ ਇੰਨਾ ਸਾਊ ਸੀ, ਇਹ ਦਿਮਾਗ 'ਚ ਨਹੀਂ ਸੀ ਵੀ ਯਾਰ ਮੈਂ ਕਿਸੇ ਦਾ ਮਾੜਾ ਕੀ ਕਰਦਾ ਬਾਈ। ਇੰਨਾ ਸਾਊ ਇਨਸਾਨ ਆ ਬੰਦਾ ਇਹ, ਮਤਲਬ ਮੈਂ ਕਹਾਂ ਵੀ ਰੱਬ ਦੇਖਿਆ, ਮੈਂ ਨਹੀਂ ਰੱਬ ਦੇਖਿਆ, ਇਹ ਬੰਦਾ ਇੰਨਾ ਰੱਬ ਆ।
ਨਹੀਂ, ਫਿਰ ਉਹ ਗਨਮੈਨ ਵਾਪਸ ਹੋ ਗਏ ਸੀਗੇ?
ਉਹ ਬਾਈ ਪਤਾ ਨਹੀਂ, ਇਹ ਜੱਸੇ ਨੂੰ ਪਤਾ ਹੋਣਾ ਚਾਹੀਦਾ, ਮੈਨੂੰ ਇਹ ਚੀਜ਼ ਬਾਰੇ ਪਤਾ ਨਹੀਂ।
ਭਾਜੀ, ਜਿਵੇਂ ਤੁਸੀਂ ਕਿਹਾ ਕਿ ਕੋਈ ਹਮਲਾ, ਜਿਵੇਂ ਕਹਿੰਦੇ ਹੋ ਸ਼ੁਰੂਆਤ 'ਚ ਤੁਸੀਂ ਬੋਲੇ ਕਿ ਹਮਲਾ ਹੋਇਆ ਮੁੰਡੇ ਤੇ, ਇਹ ਇਹਦੇ ਹਾਂਜੀ।
ਨਹੀਂ, ਮੈਂ ਨਹੀਂ ਕਿਹਾ, ਮੈਂ ਨਹੀਂ ਕਿਹਾ, ਇਹ ਹਮਲਾ ਹੋ ਸਕਦਾ ਵਾ,
ਲੱਗਦਾ ਤੁਹਾਨੂੰ ਲੱਗਦਾ ਤੁਹਾਨੂੰ?
ਹੋ ਸਕਦਾ।
ਕਿਉਂਕਿ ਦੁਸ਼ਮਣੀ ਤਾਂ ਬਈ ਹੈ ਹੀ ਨਹੀਂ ਕਿਸੇ ਨਾਲ ਦੀ।
ਅੱਛਾ ਜੀ।
ਬਾਈ ਇਹ ਦੁਸ਼ਮਣੀ ਕਿਸੇ ਨਾਲ ਨਹੀਂ, ਇਹ ਬਹੁਤ ਪਿਆਰ।
ਨਹੀਂ, ਹੁਣ ਜਦੋਂ ਉਹ ਹਸਪੀਟਲ ਭੇਜਿਆ, ਬੋਲਦਾ ਨਹੀਂ ਸੀਗਾ?
ਬੋਲ ਰਿਹਾ ਬਾਈ, ਬੋਲ ਨਹੀਂ ਬਸ ਨਹੀਂ ਆਏ ਨਹੀਂ ਬੋਲ ਰਿਹਾ ਸੀਗਾ।
ਨਹੀਂ, ਉਦੋਂ ਪੁੱਛਿਆ ਨਹੀਂ ਵੀ ਕੀ ਹੋਇਆ?
ਮੈਂ ਜੱਸੇ ਠੀਕ ਆ ਪੁੱਤ, ਮੈਂ ਹੀ ਕਿਹਾ, ਮੇਰਾ ਛੋਟਾ ਭਰਾ ਬਾਈ ਉਹ।
ਹਾਂ। ਹੂੰ। ਠੀਕ ਹੈ ਜੀ।
ਪਰ ਉਹ ਜੇ ਆਪਾਂ ਕਹੀਏ ਵੀ ਨਾ ਆਪ ਨਾਰਮਲ ਜਿਵੇਂ ਉਹ ਬੋਲ ਹੀ ਨਹੀਂ ਸਕਿਆ
ਕਿੰਨੇ ਕਿੰਨੇ ਪਰਸੈਂਟ ਹੋ ਗਿਆ ਚੁੱਕਿਆ ਉਹ ਜੀ, ਉਹ ਲੱਗਦਾ ਤੁਹਾਨੂੰ ਇਸ ਟਾਈਮ?
ਬਾਈ। ਸਿਰ 'ਚ ਸੱਟ ਬਹੁਤ ਸੀਗੀ।
ਸੱਟਾਂ ਵੱਜੀਆਂ ਹੋਈਆਂ ਪਹਿਲਾਂ?
ਜੇ ਆ ਕਲਿਆਣੀ ਸਾਹਿਬ ਨੇ ਭੇਜਿਆ, ਆਕਸੀਜਨ ਦੀ ਕਮੀ ਵੀ ਸੀਗੀ।
ਮਤਲਬ ਸੱਟਾਂ ਵੱਜੀਆਂ ਹੋਈਆਂ ਪਹਿਲਾਂ,
ਸੱਟਾਂ ਬਹੁਤ ਜ਼ਿਆਦਾ ਵੱਜੀਆਂ, ਸਿਰ 'ਚ ਵੀ ਵੱਜੀ ਆ ਉਹਦੀ। ਆ ਦੇਖੋ, ਆ ਦੇਖੋ ਖੂਨ ਆ ਮੇਰੇ, ਆ ਦੇਖੋ।
ਤੇ ਉਸ ਤੋਂ ਬਾਅਦ ਅੱਗ ਕਿਵੇਂ ਲੱਗ ਗਈ?
ਨਹੀਂ, ਅਸੀਂ ਨਹੀਂ ਸੀਗੇ, ਮੈਂ ਇੱਥੇ ਨਹੀਂ ਸੀਗਾ ਬਾਈ।
ਅੱਛਾ।
ਮੈਂ ਤਾਂ ਮੈਨੂੰ ਹਸਪੀਟਲ ਦਾ ਫੋਨ ਆਇਆ, ਮੈਂ ਉੱਥੇ ਪਹੁੰਚ ਗਿਆ ਸੀਗਾ।
ਠੀਕ ਹੈ ਵੀਰੇ, ਠੀਕ ਹੈ।